ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਖੂਬਸੂਰਤ ਮੱਝ ਲੈ ਕੇ ਆਏ ਹਾਂ, ਜੋ ਕਿ ਤੀਜਾ ਸੂਆ ਸਵੇਰੇ ਸੂਈ ਹੈਗੀ, ਜੇਰ ਜੱਪਾ ਬਿਲਕੁਲ ਡਨ ਆ। ਐਡਰੈਸ ਤੇ ਜਾਣਕਾਰੀ ਆਪਾਂ ਵੀਰ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਬਾਈ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਭਰਾ?
7508883132।
7508883132 ਵੀਰ ਦਾ ਮੋਬਾਈਲ ਨੰਬਰ ਹੈ। ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਜਾਂਦੇ ਵੀਰੇ, ਕਿੰਨਵਾਂ ਸੂਆ ਹੈਗੀ?
ਤੀਜਾ ਸੂਆ ਸੂਈ ਆ ਭਰਾ ਮੇਰਾ।
ਤੀਜਾ ਸੂਆ ਸੂਈ ਹੈਗੀ। ਕਦੋਂ ਕੁ ਸੂਈ ਹੈ ਭਰਾ?
ਇਹ ਤੜਕੇ ਸੂਈ ਆ 10 ਕੁ ਵਜੇ ਭਰਾ ਮੇਰਾ।
ਸਵੇਰੇ ਵੀਰ ਕਹਿੰਦਾ ਵੀ 10 ਕੁ ਵਜੇ ਸੂਈ ਹੈ। ਮਗਰ ਬੱਚਾ ਕੀ ਹੈ ਭਰਾ?
ਕੱਟੀ ਆ ਭਰਾ ਮੇਰਾ।
ਮਗਰ ਬੱਚਾ ਕੱਟੀ ਐ, ਟੀਕਾ ਟੂਕਾ ਪਤਾ ਵੀਰ ਕਿਹੜਾ?
ਹਾਂ, ਉਹ ਆਏ ਨਹੀਂ ਪਤਾ, ਸਰਕਾਰੀ ਟੀਕਾ ਵਧੀਆ ਲੱਗਿਆ ਹੋਇਆ।
ਸਰਕਾਰੀ ਵਧੀਆ ਟੀਕਾ ਲੱਗਿਆ ਹੋਇਆ। ਵੀਰ ਕਹਿੰਦਾ ਵੀ ਐਵੇਂ ਝੂਠ ਜ਼ਬਾਨ ਮਾਰਦੀ ਹੈ, ਬਲੀ ਦੀ ਹੈ, ਖਲੀ ਦੀ ਹੈ, M29 ਦੀ, ਉਹਦਾ ਕੋਈ ਦੇਖੋ ਦੋਸਤੋ ਫਾਇਦਾ ਨਹੀਂਗਾ।
ਹਾਂ, ਆਪਾਂ ਨੂੰ ਕੀ ਫਾਇਦਾ।
ਤੀਜਾ ਸੂਆ ਸੂਈ ਹੈ ਵੀਰੇ, ਘਰ ਦੀ ਆ ਆਪਣੀ?
ਹਾਂ, ਆਪਣੇ ਘਰ ਦੀ ਆ।
ਉਹ ਆਪਾਂ ਕੰਮ ਵਪਾਰ ਦਾ ਵੀ ਕਰਦੇ ਆ।
ਹਾਂ, ਆਪਾਂ ਛੋਟੀ ਜਿਹੀ ਕੱਟੀ ਪਾਲੀ ਸੀ ਇਹ, ਮੈਂ ਮਗਰ ਸੀ ਆਪਣੀ ਮਗਰ।
ਕੰਮ ਵੀਰ ਕਹਿੰਦਾ ਮੈਂ ਮਗਰ ਸੀਗੀ, ਸ਼ੌਂਕ ਨਾਲ ਵੀਰ ਕਹਿੰਦਾ ਪਾਲੀ ਸੀ।
ਹਾਂ, ਆਪਾਂ ਸ਼ੌਂਕ ਨਾਲ ਹੀ ਪਾਲੀ ਸੀ ਬਸ।
ਪਹਿਲੇ ਸੂਏ ਕਿੰਨਾ ਦੁੱਧ ਦਿੱਤਾ, ਦੂਜੇ ਸੂਏ ਕਿੰਨਾ,
ਪਹਿਲੇ ਸੂਏ ਵੀ ਗੱਪ ਮਾਰੀਏ 12 ਕਿਲੋ ਦੁੱਧ ਦਿੱਤਾ, 13 ਕਿਲੋ, ਪਰ ਦੂਜੇ ਸੂਏ ਨੇ ਤੇ 15-16 ਕਿਲੋ ਦੁੱਧ ਦਿੱਤਾ।
ਐਤਕੀ ਕਿੰਨਾ ਦੇ ਦੋ?
ਐਤਕੀ ਪਰ ਨੂੰ ਪਲੀ ਵੀ ਵਾਧਾ ਭਰਾ ਮੇਰੇ, 5 ਕਿਲੋ ਬੋਲਾ, 4 ਕਿਲੋ ਚੋਇਆ ਹੈਗਾ, ਬੱਚਾ ਫੁੱਲ ਰਜਾ ਕੇ।
ਦੋਸਤੋ ਵੀਰ ਕਹਿੰਦਾ ਵੀ ਆਪਾਂ ਘਰੇ ਪਾਲੀ ਹੋਈ ਆ। ਦੇਖੋ ਵਪਾਰ 'ਚ ਵੀ ਮੰਨ ਲਓ ਵੀ ਰੂਟੀਨ 'ਚ ਆਪਣੇ ਚੈਨਲ ਤੇ ਵੀਰ ਦੀਆਂ ਵੀਡੀਓ ਅਪਲੋਡ ਹੁੰਦੀਆਂ ਰਹਿੰਦੀਆਂ ਨੇ। ਵਧੀਆ ਸੀਮਨ ਦੀ ਕੱਟੀ ਆ ਸਰਕਾਰੀ ਦੀ। ਵੀਰ ਕਹਿੰਦਾ ਵੀ ਝੂਠ ਮਾਰਦੀ ਉਹਦਾ ਕੋਈ ਫਾਇਦਾ ਨਹੀਂ। ਪਹਿਲੇ ਸੂਏ ਪ੍ਰੋਪਰ 12 ਕਿਲੋ ਦੁੱਧ ਦਿੱਤਾ, ਦੂਜੇ ਸੂਏ 14-15 ਕਿਲੋ ਦੁੱਧ ਦਿੱਤਾ। ਜੇ ਕੋਈ ਵੀਰ ਐਤਕੀ ਚੰਗੀ ਸਾਂਭ ਲੂਗਾ ਦੋਸਤੋ, 17-18 ਸੇਰ ਮੱਝ ਗਵਾਹੀ ਭਰਦੀ ਹੈ ਵੀ ਦੁੱਧ ਦੇ ਦੂ। ਚੰਗੀ ਸਮੀ ਪਲੀ, ਵੱਡਾ ਕੱਦ ਕਾਠ, ਢਾਂਚੇ ਢੂੰਚਾ ਦੇਖ ਲਓ ਦੋਸਤੋ, ਬਹੁਤ ਚੌੜਾ। ਮਗਰੋਂ ਤਿੰਨ ਗਿੱਠਾਂ ਦੀ ਮੰਨ ਲਓ ਵੀ ਪਿੱਠ ਚੌੜੀ ਹੈ, ਡੂਢ ਗਿੱਠ ਹਵਾਨਾ ਚੌੜਾ ਗਾ ਸੂ ਕੋਲੋਂ।
4 ਕਿਲੋ ਬੋਲਾ ਕੱਢਿਆ ਪਿਆ ਭਰਾ ਮੇਰਾ, ਉਹ ਆਹ ਬਾਲਟੀ ਪਈ ਆ, ਅੱਧੀ ਤੋਂ ਵੱਧ ਕਰਤੀ ਸੀ, ਬੱਚਾ ਜਮਾ ਫੁੱਲ ਰਜਾ ਦੇ, ਬੱਚਾ ਹੁਣ ਵੀ ਨਿਕਲਿਆ ਤੇਰੇ ਸਾਹਮਣੇ ਹੀ
ਵੀਰੇ ਖੋਲ ਸਵੇਰੇ ਵੀਰ ਕਹਿੰਦਾ ਵੀ ਜੇਰ ਬਿਲਕੁਲ ਬੱਚਾ ਫੁੱਲ ਰਜਾਇਆ ਹੋਇਆ। ਵੀਰ ਕਹਿੰਦਾ ਵੀ ਆਹ ਦੇਖ ਸਕਦੇ ਹੋ ਦੋਸਤੋ, ਕੱਟੀ ਬਿਲਕੁਲ ਐਨ ਰੱਜੀ ਬੈਠੀ ਹੈਗੀ। ਸਵੇਰੇ ਵੀਰ ਕਹਿੰਦਾ ਵੀ 4 ਕਿਲੋ ਬੋਲੀ ਕੱਢੀ ਹੋਈ ਹੈ, ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂਗਾ। 10-12 ਕਿਲੋ ਬੋਲੀ ਤੋਂ ਮੱਝ ਨੇ ਸਟਾਰਟਿੰਗ ਕੀਤੀ ਹੈ ਦੋਸਤੋ। ਹਵਾਨਾ ਹੁਣ ਵੀ ਮੰਨ ਲਓ ਵੀ ਗਵਾਹੀ ਭਰਦਾ ਵੀ ਮੱਝ ਨੇ ਜੇ ਬੋਲੀ ਵਿਹਲੀ ਕਰਨੀ ਹੋਵੇ 6 ਤੋਂ 7 ਕਿਲੋ ਬੋਲਾ ਕੱਢ ਦੂ। ਵੀਡੀਓ ਬਣਾਉਣ ਦਾ ਸਮਾਂ ਆਪਣਾ 3 ਕੁ ਵਜੇ ਦਾ ਤਕਰੀਬਨ। ਵੀਰੇ ਲਖਵਿੰਦਰ ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਦੋਸਤੋ, ਵੀਰ ਦੇ ਘਰੇ 2 ਟਾਈਮ 3 ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ। ਸੂਆ ਓਰੀਜਨਲ ਤੀਜਾ, ਪੀੜ੍ਹੀ ਦੇ ਪਾਵਿਆਂ ਵਾਲਾ ਸਿਸਟਮ ਆ ਦੋਸਤੋ। ਕੱਲਾ ਕੱਲਾ ਨਿਖੜਵਾਂ ਥਣ, ਥੱਬੇ ਥੱਬੇ ਦਾ ਹਵਾਨਾ ਗਾ। ਬਾਕੀ ਜਦੋਂ ਤੁਰਦੀ ਆ ਮੱਝ ਦੱਸਦੀ ਆ ਵੀ ਮੈਂ 17-18 ਕਿਲੋ ਦੁੱਧ ਐਤਕੀ ਦੇ ਦੂੰਗੀ, ਗਵਾਹੀ ਹਵਾਨਾ ਭਰਦਾ ਹੈਗਾ, ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ ਆ। ਵੱਡੀ ਮੱਝ ਆ, ਰਸੀਅਨ ਟੈਂਕ ਵਰਗੀ ਦੋਸਤੋ, ਮੂਹਰੇ ਮਗਰ ਦਾ ਹਵਾਨਾ ਕੇਲੇ ਫਲੀਆਂ ਵਰਗਾ ਨਿਖੜਵਾਂ ਥਣ। ਧਾਰਾਂ ਦੋਸਤੋ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ। ਵਾਜਬ ਜਿਹਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਜੇ ਕੋਈ ਵੀਰ ਐਤਕੀ ਵਧੀਆ ਸਾਂਭ ਲੂਗਾ ਤਾਂ 17-18 ਕਿਲੋ ਦੁੱਧ ਬੜੇ ਆਰਾਮਦਾਰੀ ਨਾਲ ਦੇ ਦੇਣਾ ਦੋਸਤੋ। ਹਵਾਨਾ ਗਵਾਹੀ ਭਰਦਾ ਵੀ ਮੱਝ ਨੇ ਐਤਕੀ ਦੁੱਧ ਦੇਣਾ ਪ੍ਰੋਪਰ। ਮਗਰ ਟੌਪ ਦੇ ਸੀਮਨ ਦੀ ਕੱਟੀ, ਧਾਰਾਂ ਵੀਡੀਓ ਦੇ ਵਿੱਚ ਹੋਣਗੀਆਂ ਦੋਸਤੋ। ਤੇ ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ।
ਦੋਸਤੋ, ਆਹ ਦੇਖ ਸਕਦੇ ਹੋ ਤੁਸੀਂ, ਬੱਚਾ ਤੁਹਾਨੂੰ ਆਪਾਂ ਚੌਂਦਾ ਦਿਖਾਤਾ। ਜੇਰ ਕਹਿੰਦਾ ਵੀਰ ਕਹਿੰਦਾ ਵੀ ਆਪਣੀ ਗਾਰੰਟੀ ਹੋਊਗੀ, ਬਿਲਕੁਲ ਐਨ ਸਾਫ਼ ਹੋ ਚੁੱਕੀ ਹੈ ਜੇਰ ਪੱਖੋਂ ਮੱਝ। ਧਾਰਾਂ ਵੀਡੀਓ ਦੇ ਵਿੱਚ ਹੋਣਗੀਆਂ, ਵਾਜਬ ਜਿਹਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਵੀਰੇ ਲਖਵਿੰਦਰ, ਵਾਜਬ ਜਿਹਾ ਰੇਟ ਕੀ ਹੋਊਗਾ?
ਆਪਾਂ
ਆਹ ਦੇਖ ਸਕਦੇ ਹੋ ਦੋਸਤੋ, ਬੱਚਾ ਤੁਹਾਨੂੰ ਚੁੰਗਦਾ ਦਿਖਾਤਾ, ਮੱਝ ਕੱਟੀ ਚੱਟਦੀ ਦਿਖਾਤੀ। ਧਾਰਾਂ ਧੂਰਾਂ ਦੀ ਲਖਵਿੰਦਰ ਵੀਰੇ ਓਕੇ ਹੈ?
ਮੈਂ ਕਹਿੰਦਾ ਭਰਾ ਮੇਰਾ ਗਾਰੰਟੀ ਹੋਊ ਆਪਣੀ ਸਾਰੀ ਕੱਢ ਦੀ ਯਾਰ।
ਧਾਰਾਂ ਧੂਰਾਂ ਦੀ ਵੀਰ ਕਹਿੰਦਾ ਬਿਲਕੁਲ ਓਕੇ ਹੈਗੀ। ਦੂਜੇ ਸੂਏ ਕਿੰਨਾ ਦੁੱਧ ਚੋਇਆ ਵੀਰੇ ਰੀਜਨਲ ਕਹਿਣ ਕਹਾਉਣ ਵਾਲਾ?
ਪੂਰਾ 15-16 ਕਿਲੋ ਦੁੱਧ ਕੰਡੇ ਦੇ ਲਾਉਂਦੀ ਆ, ਵਧੀਆ ਸਾਹਮ ਨਾਲ 16 ਕਿਲੋ ਦੀ ਜੇ ਆਪਾਂ ਨਾਰਮਲ ਸੇਵਾ ਕਰ ਲਈਏ।
15 ਕਿਲੋ ਦੁੱਧ ਹੁਣ ਆ 14 ਵੀ ਦਿੱਤਾ, ਮਾਲ 14 ਵੀ ਦਿੱਤਾ, ਵੀਰ ਕਹਿੰਦਾ ਵੀ 16 ਵੀ ਦਿੱਤਾ।
ਹਾਂ,
ਜੇ ਕੋਈ ਵੀਰ ਐਤਕੀ ਚੰਗੀ ਸਾਂਭ ਲੂਗਾ ਤਾਂ ਵੀਰੇ ਕਿੰਨਾ ਕੁ ਦੁੱਧ ਦੇ ਦੂ ਐਤਕੀ?
ਐਤਕੀ ਦਾ ਭਰਾ ਮੇਰਾ ਪਰਨੋਂ ਪਲੀ ਵੱਧ ਤੇ ਦੁੱਧ ਮੇਰੀ ਉਮੀਦ ਤਾਂ ਹੈਗੀ ਆ ਵੀ 17-18 ਕਿਲੋ ਦੇ ਦੂ। ਆਪਾਂ ਤਾਂ 15-16 ਕਿਲੋ ਮੰਨ ਕੇ ਆਪਾਂ ਤੋਂ ਬੰਦਾ ਲੈ ਲੇ।
17-18 ਕਿਲੋ ਦੁੱਧ ਦੇ ਦੂ। ਲੈ 15 ਕਿਲੋ ਮੰਨ ਕੇ ਲੈ ਲਓ ਦੋਸਤੋ। ਬਾਕੀ 15 ਕਿਲੋ ਵਾਲੀ ਮੱਝ ਹੈਗੀ ਵੀ ਆ, ਹਵਾਨਾ ਵੀ ਗਵਾਹੀ ਭਰਦਾ।
ਹਾਂ,
ਰੇਟ ਵਾਜਬ ਜਿਹਾ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਧਾਰਾਂ ਤੁਹਾਨੂੰ ਵੀਡੀਓ ਦੇ ਵਿੱਚ ਮਾਰ ਕੇ ਦਿਖਾ ਦੇਣਾ। ਲੈ ਵਾਜਬ ਜਿਹਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਬਾਕੀ ਦੋਸਤੋ, ਇੱਕ ਗੱਲ ਤੁਹਾਨੂੰ ਹੋਰ ਦੱਸਤੀ ਹੈ, ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ, ਬੇਝਿਜਕ ਹੋ ਕੇ ਮੰਗਾ ਲਿਓ।
ਆਹ ਦੇਖ ਲਓ ਉਹ ਮੈਂ ਭਰਾ ਮੇਰੇ ਫੁੱਟ ਫੁੱਟ ਤੇ ਥਣ ਪਿਆ ਮੈਂ ਇਹਦਾ।
ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂਗੀਆਂ। ਫੁੱਟ ਫੁੱਟ ਤੇ ਥਣ ਲੱਗਿਆ, ਬਿਲਕੁਲ ਕੱਲਾ ਕੱਲਾ ਨਿਖੜਵਾ।
ਹਾਂ,
ਚਵਾਈ ਦੀ ਬਿਲਕੁਲ ਕਹਿੰਦਾ ਵੀ ਜਿਹਰ ਜੀ ਗਾਂ ਚੋਲੀ, ਜਿਹਰ ਜੀ ਮੱਝ ਚੋਲੀ, ਇੱਕ ਬਰਾਬਰ ਹੈ, ਮਾਂਗਰ ਕੱਟੀ ਹੈ। ਲਖਵਿੰਦਰ, ਰੇਟ ਕੀ ਹੋਊਗਾ ਵੀਰੇ ਵਾਜਬ ਜਿਹਾ?
ਰੇਟ ਤਾਂ ਇਹ ਮਈਆਂ 2-2 ਲੱਖ ਮੰਗੀ ਨੇ, ਆਪਾਂ ਤਾਂ 1,70,000 ਦੀ ਹਾਂ ਨਾ ਹੀ ਹੈ।
ਵੀਰ ਕਹਿੰਦਾ ਵੀ ਆਪਾਂ ਦੇਖਦੇ ਰਹਿੰਦੇ ਹਾਂ, ਹਰਿਆਣਾ ਜੀ 'ਚ ਜਾਂਦੇ ਹਾਂ ਜਦੋਂ, ਇਹ ਜੀ ਮੈਂ ਤਾਂ 2 ਵੀ ਮੰਗ ਲੈਂਦੇ ਨੇ, 2.5 ਵੀ ਮੰਗ ਲੈਂਦੇ, ਪਰ ਆਪਾਂ ਬਿਲਕੁਲ ਜੈਨੂਇਨ ਜਿਹਾ ਰੇਟ ਕਰਨਾ ਦੇਣ ਲੈਣਾ।
ਲੈ ਦੇ ਚਵਾਈ ਦੇਖ ਭਰਾ।
1,70,000 ਦੀ ਦੇ ਦਿਆਂਗੇ। ਘਰੇ ਆਏ ਬੰਦੇ ਦਾ ਮਾਣ ਤਾਨ ਦੋਸਤੋ ਜ਼ਰੂਰ ਹੋਊਗਾ। ਬਾਕੀ ਚਵਾਈ ਦੀ ਦੇਖੋ, ਬਿਲਕੁਲ ਗਾਂ ਵਾਲਾ ਚੋਣ, ਮੋਟਾ ਮੋਟੀ ਧਾਰ ਹੈਗੀ, ਕੱਲਾ ਕੱਲਾ ਨਿਖੜਵਾ ਥਣ ਫੁੱਟ ਫੁੱਟ ਤੇ ਲੱਗਿਆ, ਚਵਾਈ ਦੀ ਬਿਲਕੁਲ ਸਾਫ਼ ਆ। ਜੇ ਕੋਈ ਵੀਰ ਲਖਵਿੰਦਰ ਆਪਣੇ ਨਾਲ ਸੌਦਾ ਕਰਦਾ 5-7 ਦਿਨਾਂ ਨੂੰ, ਮੰਨ ਲਾ ਵੀ ਦੁੱਧ ਦੇ ਦੇ,
ਆਪਾਂ ਯਾਰ ਹਾਂ ਤੇ ਤੇਰੇ ਚੈਨਲ ਤੇ ਭਰਾ ਮੇਰਾ ਦੋ ਟਾਈਮ ਚਵਾ ਵੀ ਦੇਵਾਂਗੇ ਆਪਣੀ ਜੋ ਚੱਲ।
ਵੀਰ ਕਹਿੰਦਾ ਵੀ ਜੇ ਆਪਣੀ ਮਤਲਬ ਵੀ ਹੁਣ ਤਾਜੀ ਬੇਗੀ ਦਾ ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ, ਜੇ 5-7 ਦਿਨ ਮੱਝ ਖੜਦੀ ਹੈਗੀ, ਆਪਾਂ ਮੰਨ ਲਾ ਵੀ ਲੈਬ ਚਵਾਈ ਕਰਕੇ ਦਿਖਾਵਾਂਗੇ।
ਨਹੀਂ, ਤੇਰੇ ਚੈਨਲ ਤੇ ਪੱਕਾ ਚਵਾਵਾਂਗੇ। ਹਾਂ,
ਕਹਿਣ ਕਹਾਉਣ ਵਾਲੀਆਂ ਗੱਲਾਂ ਹੈ ਨਹੀਂ ਗੀਆਂ। ਜਿੰਨਾ ਦੁੱਧ ਦਿੱਤਾ ਵੀਰ ਕਹਿੰਦਾ ਵੀ ਆਪਾਂ ਉਨੀ ਕੁ ਡਿਟੇਲ ਦਿੱਤੀ ਹੈ, ਕੋਈ 20 ਨਹੀਂ ਕਿਹਾ, ਕੋਈ 22 ਨਹੀਂ ਕਿਹਾ।
ਮੈਂ ਤਾਂ ਕਹਿੰਦੀ ਆ ਵੀ ਆਪ ਓਟ ਦੀ ਆ, ਮੈਂ 20 ਕਿਲੋ ਦੁੱਧ ਵੀ ਦੇ ਦੂੰ, ਆਪਾਂ ਮਾਰੇ ਦਾ ਕੋਈ ਫਾਇਦਾ ਨਹੀਂ।
ਵੀਰੇ ਧਾਰਾਂ ਮਾਰਤੀਆਂ, ਵਾਜਬ ਰੇਟ ਕਰਵਾਤਾ। ਇੱਕ ਵਾਰੀ ਖੋਲ ਕੇ ਗੇੜਾ ਦਵਾ ਦੇ, ਤੋਰੇ ਵਿਖਾਵਾ ਬਾਈਆਂ ਨੂੰ ਫੇਰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ।
ਅਰੇ ਮਿੰਟ ਤੇ ਸਕਿੰਟ ਤੇ 2 ਕਿਲੋ ਦੁੱਧ ਕੱਢਤਾ।
ਵੀਰ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ 7508883132। ਵੱਡਾ ਕੱਦ ਕਾਠ, ਥਣ ਲੇਵੇ ਦੀ ਬਿਲਕੁਲ ਸਾਫ਼, ਵਾਜਬ ਜਿਹਾ ਰੇਟ ਵੀਰ ਨੇ 1 ਲੱਖ ਤੇ ਦੋਸਤੋ 70,000 ਕੀਤਾਗਾ। ਐਦਾਂ ਦੀਆਂ ਮੱਝਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇਗੀਆਂ, ਕਿਉਂਕਿ ਵੱਡਾ ਢਾਂਚਾ, ਚੰਗਾ ਦੁੱਧ, 17-18 ਕਿਲੋ ਦੁੱਧ ਆਮ ਗਾਂ ਨਹੀਂ ਦਿੰਦੀ। ਇਹ ਮੱਝ ਦਾ ਹਵਾਨਾ ਵੀ ਗਵਾਹੀ ਭਰਦਾ, ਸਰੀਰ ਵੀ
ਸਵਾ ਸਵਾ ਲੱਖ ਦਾ ਭਰਾ ਮੇਰਾ 15 ਕਿਲੋ ਵਾਲੀ ਗਾਂ ਵਿਕੀ ਜਾਂਦੀ ਹੈ ਯਾਰ, ਆਪਾਂ ਮੈਂ ਲਈ ਮੰਗਿਆ।
ਬਿਲਕੁਲ। ਵੀਰ ਨੇ ਵਾਜਬ ਜਿਹਾ ਡਿਮਾਂਡ ਕੀਤਾ, ਵੀਰ ਦੀ ਗੱਲ ਵੀ ਸਹੀ ਹੈ।
ਹਾਂ,
ਸਵਾ ਸਵਾ ਲੱਖ ਦੀਆਂ 15-16 ਸੇਰੀਆਂ ਗਾਈਆਂ ਵਿਕੀ ਜਾਂਦੀਆਂ ਨੇ। ਇਹ ਮੱਝ ਹੈ ਬਿਲਕੁਲ ਐਨ ਰਸੀਅਨ ਟੈਂਕ ਦੀ ਏਡੀ, ਵਾਜਬ ਰੇਟ 1,70,000। ਪੂਰੀ ਵੀਡੀਓ ਆਪਣੇ ਚੈਨਲ ਤੇ ਅਪਲੋਡ ਹੋ ਚੁੱਕੀ ਹੈ ਦੋਸਤੋ।
ਹੋਰ ਦਵਾਵਾਂ ਕਿਹੜਾ ਭਰਾ?
ਇੱਥੇ ਬੰਨ।